ਹਾਂਜੀ, ਅਸੀਂ ਚੱਲੇ ਸੀਗੇ ਗਰੋਸਰੀ ਵਗੈਰਾ ਲੈਣ ਤੇ ਮੀਂਹ ਬਹੁਤ ਪਈ ਜਾਂਦਾ। ਨਾਲੇ ਇਹਨਾਂ ਦੀ ਫਰੈਂਡ ਦਾ ਬਰਥਡੇ ਆ ਤੇ ਉਹਦੇ ਵਾਸਤੇ ਕੋਈ ਗਿਫਟ ਲੈਣਾ ਸੀਗਾ।
ਤੇ ਮੈਂ ਸ਼ਾਰਪਨਰ ਲਓ।
ਸ਼ਾਰਪਨਰ ਲੈਣਾ? ਬਰਥਡੇ ਕਿਹਦਾ?
ਦੀਦੀ ਫਰੈਂਡ ਦਾ ਕੀਰਤ ਆ ਉਹਦਾ ਨਾਮ।
ਦੇਖੋ ਕਿੰਨਾ ਮੀਂਹ ਮੀਂਹ ਪੈ ਰਿਹਾ ਪੂਰਾ। ਮੀਂਹ ਡਿੱਗ ਰਿਹਾ ਪੂਰੇ ਜ਼ੋਰਾਂ ਤੇ। ਬਹਿ ਜਾ, ਬਹਿ ਜਾ, ਬਹਿ ਜਾ ਨਿੱਕਿਆ, ਭੱਜ ਕੇ ਬਹਿ ਜਾ, ਮੀਂਹ ਪੂਰਾ ਪੈ ਰਿਹਾ।
ਪਾਪਾ, ਬੰਦ ਕਰੋ। ਪਾਪਾ, ਬੰਦ ਕਰੋ ਮੇਰਾ ਦਰਵਾਜ਼ਾ।
ਹੂੰ ਬਾਸੀਆਂ ਲਈ ਜੰਨਾ ਓਏ?
ਬਾਕੀ ਨਹੀਂ ਸੀ।
ਹੋਰ ਕੀ ਸੀ?
ਘਰ ਸੀ।
ਹੁਣ ਦਿਨ ਬਹੁਤ ਛੋਟੇ ਹੋ ਗਏ। ਅਜੇ ਸਾਢੇ ਪੰਜ ਹੋਏ ਆ ਤੇ ਪੂਰਾ ਹਨੇਰਾ ਹੋ ਗਿਆ। ਨਹੀਂ ਤਾਂ ਪਹਿਲਾਂ ਸਾਢੇ ਪੰਜ ਵਜੇ ਪੂਰੀ ਧੁੱਪ ਹੁੰਦੀ ਗਰਮੀਆਂ ਦੇ ਵਿੱਚ। ਤੇ ਹੁਣ ਅਸੀਂ ਚੱਲੇ ਆ ਕੋਸਕੋ, ਸੱਤ ਵਜੇ ਤੱਕ ਖੁੱਲ੍ਹਾ। ਤੇ ਕੋਸਕੋ ਤੋਂ ਕਰਦੇ ਆ ਥੋੜ੍ਹੀ ਬਹੁਤੀ Shopping. ਹਾਂਜੀ ਵੀ ਬੱਚਿਓ, ਕੀ ਹਾਲ, ਠੀਕ ਹੋ?
ਹਾਂਜੀ, ਤੇ ਮੈਨੂੰ ਲੱਗਿਆ ਸੀ ਸਾਢੇ ਅੱਠ ਹੋ ਗਏ।
ਸਾਢੇ ਅੱਠ ਨਹੀਂ ਹੋਏ ਪੁੱਤ, ਹਨੇਰਾ ਲੱਗਦਾ।
ਹੂੰ, ਹਨੇਰਾ ਲੱਗਦਾ ਨਾ ਹੁਣ। ਹੂੰ।
ਇਸੇ ਦਿਨ ਰਾਤ ਦਾ ਬਹੁਤ ਫਰਕ ਪੈ ਜਾਂਦਾ। ਗਰਮੀਆਂ 'ਚ ਰਾਤ ਨੂੰ ਦਸ ਦਸ ਵਜੇ ਵੀ ਦਿਨ ਛਿਪਦਾ ਹੁੰਦਾ ਤੇ ਸਿਆਲਾਂ 'ਚ ਚਾਰ ਵਜੇ ਹੀ ਲਾਈਟਾਂ ਲੱਗ ਜਾਂਦੀਆਂ ਹੁੰਦੀਆਂ।
ਹੂੰ।
ਅੱਗੇ ਅੱਗੇ ਆਉਣ ਵਾਲੇ ਸਮਾਂ 'ਚ ਹੋਰ ਬਹੁਤ ਹਨੇਰਾ ਹੋ ਜਾਇਆ ਕਰਨਾ। ਤੇ ਅੱਜ ਇੱਕ ਮੀਂਹ ਬੜਾ ਪਈ ਜਾਂਦਾ, ਮੀਂਹ ਮੀਂਹ ਆ ਚਾਰੇ ਪਾਸੇ। ਤੇ ਤੇ ਹੁਣ ਚੱਲਦੇ ਆ, ਆਜੋ ਕੋਸਕੋ।
ਉਹਨੂੰ ਆ ਲੈਣ ਦੇਣਾ ਸੀ ਵਿਚਾਰਾ, ਕਾਹਲਾ ਪਿਆ ਆਪਾਂ ਨੂੰ।
ਹਾਂਜੀ, ਕੋਸਕੋ ਦੇ ਨੇੜੇ ਤੇੜੇ ਛੁੱਟੀ ਵਾਲੇ ਦਿਨ ਪਾਰਕ ਮਿਲ ਜਾਣੀ ਫਰੰਟ ਡੋਰ ਦੇ ਨੇੜੇ ਵੀ ਕਿਸਮਤ ਵਾਲੀ ਗੱਲ ਹੁੰਦੀ ਆ। ਤੇ ਅੱਜ ਸਾਨੂੰ ਮਿਲ ਗਈ ਆ ਪਾਰਕ, ਨਹੀਂ ਤਾਂ ਮਿਲਦੀ ਨਹੀਂ ਹੁੰਦੀ, ਗੇੜੇ ਹੀ ਕੱਢੀ ਜਾਈਦੇ ਆ।
ਆਪਦੇ ਵੱਲੋਂ ਤਾਂ ਐ ਆਏ ਸੀ ਸ਼ਾਮੀ ਜੇ ਵੀ ਭੀੜ ਨਹੀਂ ਹੋਣੀ, ਤੇ ਉਹ ਮੈਨੂੰ ਲੱਗਦਾ ਵੀ ਸਾਰੇ ਸਾਡੇ ਵਾਂਗੂ ਹੀ ਆਏ ਵੀ ਭੀੜ ਨਹੀਂ ਹੋਣੀ। ਤੇ ਬਸ ਭੀੜ ਤਾਂ ਦੇਖ ਲਓ ਵੀ ਜਿੰਨੀ ਦਿਨੇ ਹੁੰਦੀ ਓਨੀ ਹੀ ਆ, ਚਾਰੇ ਪਾਸੇ ਭੀੜ ਹੀ ਭੀੜ ਆ ਤੇ ਭਰਿਆ ਪਿਆ ਹੁੰਦਾ ਇਹ। ਬੱਲੇ ਬੱਲੇ ਬੱਲੇ, ਕਿੰਨੀ ਸੇਲ ਕਰਦੇ ਹੋਣੇ। ਤੁਸੀਂ ਕਾਰਡ ਹੈਗਾ ਤੁਹਾਡੇ ਕੋਲੇ?
ਕਿਹਨੇ ਦਿੱਤਾ ਬਟੂਆ?
ਅਸ਼ਮੀਤ ਪੁੱਤ ਫੜੀ ਮੋਬਾਈਲ, ਫੜੀ, ਛੱਡ ਨਾ ਦੇ। ਚਲੋ ਆਜੋ।
ਚੱਲ।
ਲਿਆ ਫੜਾ ਦੇ ਮੈਨੂੰ। ਆਹ ਕੋਸਕੋ ਦਾ ਕਾਰਡ ਹੁੰਦਾ ਆ, ਟੈਪ ਕਰ ਦੇ ਇੱਥੇ।
ਏਦਾਂ ਹੀ ਏਦਾਂ।
ਹੂੰ
ਤੇ ਪਾਪਾ ਆਹ ਵਾਲਾ।
ਆਹੋ, ਬਾਰਕੋਡ ਇੱਥੇ ਇੱਕ ਮਸ਼ੀਨ ਜੀ ਬਾਰਕੋਡ ਕਰੀਦਾ ਸਕੈਨ ਤੇ ਕਾਰਡ ਸਕੈਨ ਕਰਕੇ ਫੇਰ ਅੰਦਰ ਜਾਣ ਦਿੰਦੇ ਆ। ਤੇ ਆ ਜਾਓ।
ਮੈਨੂੰ ਤਾਂ ਲੱਗਿਆ ਹੈਲੋਵੀਨ।
ਇੱਧਰ ਸਾਰਾ ਇਲੈਕਟ੍ਰੋਨਿਕ ਸਮਾਨ ਹੁੰਦਾ, iPad Pro, this and that.
ਪਾਪਾ, ਆਪਾਂ ਆਹ ਲੈ ਲੈਨੇ ਲੈਪਟਾਪ।
ਹੂੰ ਅੱਛਾ, ਇਹ ਕੀ ਕਰਨਾ?
ਮੈਨੂੰ ਕੀ ਪਤਾ।
ਆ ਪਰਫਿਊਮ ਵਗੈਰਾ ਵੀ ਪਏ ਹੁੰਦੇ ਆ, ਆਹ ਓਲੇ ਦੀਆਂ ਕਰੀਮਾਂ ਨੇ ਇੱਥੇ, ਪਰਫਿਊਮ ਵਗੈਰਾ ਵੈਸੇ ਹੁੰਦੇ ਨੇ। ਆ ਗੋ ਪਏ ਨੇ ਜੁਐਲਰੀ, ਬਹੁਤ ਮਹਿੰਗੀ ਮਹਿੰਗੀ ਹੁੰਦੀ ਹੈ ਇੱਥੇ।
ਪਾਪਾ, ਪਾਪਾ ਜੀ, I want this. ਪਾਪਾ ਜੀ, I want this necklace.
ਬਿਆਲੀ ਸੌ ਨੜਿਨਵੇਂ ਦੀ। Okay,
It's for seven hundred,
one day we will be buy for.
eight hundred ਤੱਕ।
Okay, ਕੋਈ ਨਾ ਲੈ ਲਾਂਗੇ।
Only eight hundred.
It's not very expensive, it's very cheap.
My
ਹੂੰ
ਇਹਦੇ ਉੱਤੇ ਉਹੀ ਭੂਤ ਬਣਿਆ ਹੋਇਆ ਸੀ ਜਿਹੜੀ ਆਪਾਂ ਮੰਮੀ ਨੂੰ ਏਅਰ ਪਲੱਗ ਏਅਰ ਏਅਰ
ਸਮਾਨ ਦੇਖੋ ਤੁਸੀਂ ਕਿੰਨਾ ਪਿਆ ਆ। ਇੱਧਰ ਸਾਰਾ ਡਿਪਾਰਟਮੈਂਟ ਹੈਗਾ ਕੱਪੜਿਆਂ ਦਾ।
Extra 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 small.
Hello, ਦੇਖੋ, ਹੈਲੋ ਹੈਲੋ ਹੈਲੋ।
ਰਾਵੀ, ਇੱਧਰ ਆ। ਇਹਨਾਂ ਦਾ ਸਾਰਾ ਦੁੱਧ ਵਾਲਾ ਡਿਪਾਰਟਮੈਂਟ ਆ। ਇੱਥੇ ਦੁੱਧ ਹੀ ਦੁੱਧ, ਆਂਡੇ ਹੀ ਆਂਡੇ। ਆ ਕਰੀਮ ਹੁੰਦੀ ਇੱਧਰ। ਹੁਣ ਅਸੀਂ ਚੱਲੇ ਆ ਬਾਹਰ ਤੇ ਬਾਹਰ ਨਿਕਲਣ ਲੱਗਿਆਂ ਵੀ ਪਰਚੀ ਦਿਖਾਉਣੀ ਪੈਂਦੀ ਆ।
ਫਿਰ ਉੱਥੇ ਕਾਊਂਟਰ ਤੇ ਸਾਰਾ ਸਮਾਨ।
ਫੜੀ ਫੋਨ, ਫੜੀ, ਮੈਂ ਪਰਚੀ ਕੱਢਾਂ।
ਆਸ਼ਾ,
ਪਾਪਾ।
ਆ ਲਓ।
ਮਮਾ।
ਦਿਖਾ ਦੇ।
ਪਰਚੀ ਚੈੱਕ ਇਨ ਤੇ ਚੈੱਕ ਆਊਟ ਤੇ ਪਰਚੀ ਦਿਖਾਉਣੀ ਪੈਂਦੀ ਹੈ। ਇੱਥੇ ਵੀ ਸਾਰਾ ਸਮਾਨ ਚੈੱਕ ਕਰਕੇ ਤੇ ਫੇਰ ਆਉਣ ਦਿੰਦੇ ਆ।
ਤੇ ਬਾਹਰ ਮੀਂਹ ਪੈ ਰਿਹਾ ਪੂਰੇ ਜੋਰਾਂ ਤੇ।
ਹਾਂਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਡਾਲਰਾਮਾ।
ਇੱਥੇ ਲਾ ਦੋ ਸਾਹਮਣੇ।
ਉੱਤਰ ਜਾ,
ਆ ਜਾਓ ਪੁੱਤ।
ਮੈਂ ਇੱਥੇ ਗੱਡੀ ਲਾ ਕੇ ਆਉਣਾ, ਤੁਸੀਂ ਉੱਤਰ ਜਾਓ।
ਦੀਦੀ ਜਾ, ਫਿਰ ਤੇ ਟੋਪੀ ਲੈ ਲਈ।
Get out fast, ਮੰਮਾ।
ਭੱਜੋ ਭੱਜੋ, ਨਿੱਕੀ ਸਾਡੀ ਬਹੁਤ ਸ਼ੈਤਾਨ ਆ। ਨਿੱਕੀ ਕਿਉਂ ਡਾਲਰਾਮਾ ਜਾਣਾ? ਇੱਥੇ ਇੱਕ ਨਿੱਕੇ ਨਿੱਕੇ ਖਿਡੌਣੇ ਮਿਲਦੇ ਇਹਦੇ ਵਾਸਤੇ, ਫਿਰ ਉਹ ਲੈ ਲੈਂਦੀ ਹੈ ਕੁਛ ਨਾ ਕੁਛ, ਤਾਂ ਕਰਕੇ ਤਿਆਰ ਹੀ ਰਹਿੰਦੀ ਡਾਲਰਾਮਾ ਨੂੰ। ਕੋਸਕੋ ਦੇ ਸੁਪਰ ਸਟੋਰ 'ਚ ਨਹੀਂ ਛੇਤੀ ਪਾਰਕਿੰਗ ਮਿਲਦੀ ਹੁੰਦੀ, ਬਾਕੀ ਤਾਂ ਮਿਲ ਮੁਲ ਜਾਂਦੀ ਹੈ। ਇਹ ਆ ਡਾਲਰਾਮਾ। ਡਾਲਰਾਮੇ ਦਾ ਅਸਲੀ ਮਤਲਬ ਹੀ ਹੁੰਦਾ ਵੀ ਇੱਥੇ ਇੱਕ ਇੱਕ ਡਾਲਰ ਦੀ ਚੀਜ਼ ਹੁੰਦੀ ਆ। ਮੋਸਟਲੀ ਇੱਕ ਇੱਕ ਦੀ, ਦੋ ਦੋ ਦੀਆਂ ਹੀ ਹੁੰਦੀਆਂ ਜ਼ਿਆਦਾਤਰ। ਮੈਕਸੀਮਮ ਮੈਂ ਜਿਹੜੀ ਇੱਥੇ ਦੇਖੀ ਆ ਪ੍ਰਾਈਸ, ਉਹ ਪੰਜ ਡਾਲਰ ਦੇਖਿਆ, ਉਸ ਤੋਂ ਮਹਿੰਗੀ ਨਹੀਂ ਹੁੰਦੀ। ਹਾਂ, ਮੈਕਸੀਮਮ ਜਿਹੜਾ ਹੁੰਦਾ ਪੰਜ ਕੁ ਡਾਲਰ ਤੱਕ ਹੁੰਦਾ। ਤਾਂ ਇੱਥੇ ਸਮਾਨ ਮਿਲ ਜਾਂਦਾ ਵਧੀਆ ਘਰ ਦਾ, ਜਿਵੇਂ ਨਵਾਂ ਕੋਈ ਆਉਂਦਾ, ਨਵਾਂ ਕਿਸੇ ਨੇ ਰਹਿਣ ਬਸੇਰਾ ਕਰਨਾ ਤਾਂ ਉਹ ਇੱਥੋਂ ਸਮਾਨ ਲਵੇ, ਉਹਨੂੰ ਸਸਤਾ ਪੈਂਦਾ ਡਾਲਰਾਮਾ ਚੋਂ, ਕਿਉਂਕਿ ਇੱਥੇ ਸਮਾਨ ਸਸਤਾ ਹੁੰਦਾ ਸਾਰਾ ਹੀ। ਆਹ ਦੇਖੋ, ਜਿਵੇਂ ਆਹ ਵਾ ਚਾਰ ਡਾਲਰ ਦਾ, ਆਹ ਆਹ ਚੱਕਣ ਜਿਹੇ ਵਾਲਾ। ਆਹ ਹੋਰ ਨਿੱਕਾ ਨਿੱਕਾ ਸਮਾਨ ਆ ਚਾਰ ਡਾਲਰ, ਸਾਢੇ ਚਾਰ ਡਾਲਰ ਦੀ। ਇੱਦਾਂ ਹੀ ਆਹ ਮੱਗ ਜੇ ਵੀ ਪੰਜ ਪੰਜ ਡਾਲਰ ਦੇ ਹੋਣੇ ਆ ਇਹ। ਅਤੇ ਆਹ ਚਾਹ ਪਾਉਣੀ ਜੀ ਇੱਕ ਡਾਲਰ ਪਝੱਤਰ ਸੈਂਟ ਦੀ, ਤਿੰਨ ਡਾਲਰ ਦੀ ਆ ਵੱਡੀ, ਤਿੰਨ ਪਝੱਤਰ ਦੀ ਵੱਡੀ। ਆਹ ਫਰੂਟ ਫਰਾਟ ਧੋ ਕੇ ਪਾਉਣ ਨੂੰ ਪੰਜ ਡਾਲਰ ਦਾ। ਇੱਦਾਂ ਇੱਥੇ ਦੋ ਦੋ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਡਾਲਰ ਦਾ ਸਮਾਨ ਹੀ ਹੁੰਦਾ ਸਾਰਾ। ਆ ਇੱਧਰ ਵੀ ਸਾਰਾ ਇੱਕ ਡਾਲਰ ਪੱਚੀ ਸੈਂਟ ਦਾ ਹੱਥ ਸਾਬਣ ਸੁਬਣ ਰੱਖਣ ਨੂੰ, ਗਲਵਜ਼ ਦੋ ਡਾਲਰ ਦੇ। ਹੋਰ ਆ ਸਾਰਾ ਸਮਾਨ ਸਸਤਾ ਹੀ ਹੁੰਦਾ। ਭਾਂਡੇ ਭੁੰਡੇ ਧੋਣ ਵਾਲਾ ਸਕੋਚ ਬ੍ਰਾਈਟ ਜੋ ਵੀ ਹੁੰਦੇ ਆਪਣੇ ਆਉਂਦੇ ਹੁੰਦੇ, ਸਕਰੱਬ ਸਕਰੂਬ ਜੇ ਸਸਤੇ ਹੀ ਹੁੰਦੇ ਅਤੇ ਬੜਾ ਮਹਿੰਗਾ ਨਹੀਂ ਹੁੰਦਾ ਸਮਾਨ।
ਇੱਕ ਇੱਕ ਦੋ ਦੋ ਡਾਲਰ ਦਾ ਸਾਰਾ ਸਮਾਨ ਹੁੰਦਾ, ਚਾਰ ਡਾਲਰ ਦੇ। ਆ ਦੇਖੋ, ਆਹ ਪੇਪਰ ਗਾਰਬੇਜ ਬੈਗ। ਛੋ ਥੋੜੀ ਕੁਆਂਟੀਟੀ 'ਚ ਸਮਾਨ ਹੁੰਦਾ, ਜਿਵੇਂ ਛੋਟੀ ਫੈਮਿਲੀ ਆ, ਜਿਵੇਂ ਅਸੀਂ ਆ ਹਨਾ, ਜਾਂ ਇੱਕ ਜਾਣੇ ਦੋ ਜਾਣੇ ਮੈਂਬਰ ਆ, ਉਹਨੂੰ ਬਹੁਤ ਵਧੀਆ ਇੱਥੇ। ਹੁਣ ਜਿਵੇਂ ਕੋਸਕੋ ਆ, ਕੋਸਕੋ ਦੇ ਵਿੱਚ ਵੱਡੀ ਪੈਕਿੰਗ ਹੁੰਦੀ ਆ। ਅਸੀਂ ਬ੍ਰੈਡ ਦੇ ਪੈਕਟ ਉੱਥੇ ਤਿੰਨ ਹੀ ਲੈ ਸਕਦੇ ਹਾਂ, ਤਿੰਨ ਤੋਂ ਘੱਟ ਨਹੀਂ, ਕਿਉਂਕਿ ਪੈਕਿੰਗ ਤਿੰਨ ਦੀ ਆਉਂਦੀ ਆ।
ਮੰਮਾ।
ਤੇ ਉੱਥੇ ਤੁਸੀਂ ਇਦਾਂ ਵੀ ਛੋਟੀ ਚੀਜ਼ ਨਹੀਂ ਲੈ ਸਕਦੇ। ਜਿਵੇਂ ਤੁਹਾਨੂੰ ਮੈਂ ਦੱਸਦਾ ਵੀ ਆਹ ਮੰਨ ਲਓ ਆਪਾਂ ਟਿਸ਼ੂ ਪੇਪਰ ਹੀ ਲੈਣੇ ਆ ਹਨਾ, ਤਾਂ ਇੱਥੇ ਆਹ ਪੰਜ ਛੇ ਹੋਣੇ ਆ, ਛੇ ਕੁ ਹਾਂ, ਤੇ ਉੱਥੇ ਤਾਂ ਚੌਵੀ ਪੱਚੀ ਤੋਂ ਘੱਟ ਮਿਲਦਾ ਹੀ ਨਹੀਂ। ਤੇ ਹੋਰ ਛੋਟਾ ਛੋਟਾ ਸਮਾਨ ਜੋ ਵੀ ਹੁੰਦਾ ਵਾ ਘਰਾਂ 'ਚ ਵਰਤਣ ਵਾਲਾ, ਉੱਥੇ ਫੁੱਲ ਵੱਡੀ ਪੈਕਿੰਗ ਹੀ ਹੁੰਦੀ ਆ। ਐਦਾਂ ਦੀ ਥੋੜ੍ਹੀ ਉੱਥੇ ਤੁਹਾਨੂੰ ਮਿਲਣੀ ਆ ਭਾਂਡੇ ਧੋਣ ਵਾਲੀ, ਜਿਵੇਂ ਆ ਇੱਥੇ ਇੱਕ ਮਿਲ ਜਾਂਦੀ ਨਾ, ਉੱਥੇ ਵੱਡੀ ਪੈਕਿੰਗ ਮਿਲੂ ਜਾਂ ਇਹਨਾਂ ਦੀ ਇਕੱਠੀ ਪੈਕਿੰਗ ਮਿਲੂ। ਇੱਦਾਂ ਹੀ ਆਹ ਸਾਰਾ ਸਮਾਨ ਹੋਰ ਵੀ ਆਹ ਇਹ ਜਿਹੜਾ ਕੋਈ ਵੀ ਬੰਦਾ ਨਵਾਂ ਆਉਂਦਾ ਵਾ ਜਾਂ ਛੋਟੀ ਫੈਮਿਲੀ ਆ, ਤਾਂ ਉਹ ਉਹਦੇ ਲਈ ਨਹੀਂ ਹੈਗਾ ਕੋਸਕੋ। ਕੋਸਕੋ ਵੱਡੀਆਂ ਫੈਮਲੀਆਂ ਲਈ ਆ ਜ਼ਿਆਦਾ ਸਮਾਨ ਚੱਕਣਾ ਤਾਂ। ਆ ਕੱਪ ਦੇਖੋ ਕਿੰਨੇ ਕਿੰਨੇ ਸੋਹਣੇ ਪਏ ਆ। ਇਦਾਂ ਹੀ ਆ ਸਾਰਾ ਸਮਾਨ ਇੱਧਰ ਵੀ ਛੋਟਾ ਛੋਟਾ ਸਮਾਨ ਪਿਆ ਹੁੰਦਾ ਸਾਰਾ। ਨਿੱਕੀਆਂ ਸਾਡੀਆਂ ਮਹਿੰਦੀਆਂ ਫਿਰਦੀਆਂ ਕੁਛ ਨਾ ਕੁਛ, ਇਹਨਾਂ ਨੇ ਕੁਛ ਨਾ ਕੁਛ ਲੱਭੀ ਜਾਣਾ, ਖਿਡੌਣੇ ਖਿਡਾਣੇ ਕੁਛ ਇਹਨਾਂ ਨੇ ਕਹਿਣਾ ਸਾਨੂੰ ਮਿਲ ਜੇ। ਆਹ ਲਿਫਾਫਾ ਜਿਹਾ ਕਿੱਡਾ ਸੋਹਣਾ, ਕਿੰਨੀ ਸੋਹਣੀ ਚਿੜੀ ਜਿਹੀ ਬਣੀ ਆ। ਜਿੱਦਾਂ ਟੋਪੀਆਂ ਟੋਪੀਆਂ ਵੀ ਇੱਥੇ ਸਸਤੀਆਂ ਮਿਲ ਜਾਂਦੀਆਂ।
Iman to self checkout, please. Iman to self checkout. Thank you.
ਇੱਥੇ ਪੰਜ ਪੰਜ ਡਾਲਰ ਦੀਆਂ ਟੋਪੀਆਂ ਟੋਪੀਆਂ ਜਿਹੀਆਂ ਮਿਲ ਜਾਂਦੀਆਂ ਜੇ ਲੈਣੀਆਂ ਗਰਮ ਪਾਉਣ ਨੂੰ।
ਲੈ ਸਕਦੀ ਹਾਂ ਹੈ?
ਇਹ ਕਰਨਾ ਪੁੱਤ, ਇਹ ਤਾਂ ਟਾਈਮ ਪੀਸ ਆ।
ਹਾਂ।
ਨਹੀਂ, ਆਪਾਂ ਪਤਾ ਮੇਰੀ ਗੱਲ ਸੁਣ, ਘਰੇ ਥਾਂ ਵੀ ਤਾਂ ਹੋਣਾ ਚਾਹੀਦਾ ਨਾ।
ਇਹਨੇ ਕੁਛ ਨਾ ਕੁਛ ਚੱਕੀ ਜਾਣਾ।
ਅਰੇ ਯਾਰ,
ਕਿੱਦਾਂ ਯੂਜ਼
ਜਿੱਦਾਂ ਬੱਚਿਆਂ ਦੀ ਸਟੇਸ਼ਨਰੀ ਦਾ ਸਮਾਨ ਲੈਣਾ ਹੋਵੇ, ਸ਼ਾਰਪਨਰ ਵਗੈਰਾ, ਇੱਥੋਂ ਇੱਕ ਇੱਕ ਡਾਲਰ ਦੇ ਵਧੀਆ ਮਿਲ ਜਾਂਦੇ ਆ। ਗੁੱਡੀਆ ਲੱਗੀ ਲੈਣ, ਦਿਖਾਇਓ ਕਿੱਦਾਂ ਦਾ।
ਕਿੱਦਾਂ ਯੂਜ਼ ਕਰੀਦਾ ਇਹਨੂੰ?
ਆਹ ਲੈ ਬਤਾ।
ਆਹ ਦੇਖ ਪੁੱਤ, ਕਿੱਡਾ ਸੋਹਣਾ ਦਾ ਫਿਸ਼ ਵਰਗਾ।
ਇਹਨੂੰ ਕਿੱਦਾਂ ਯੂਜ਼ ਕਰੀਦਾ?
ਦੇਖ ਲਾਂਗੇ, ਖੋਲ ਕੇ ਪਤਾ ਲੱਗਦਾ ਹੁੰਦਾ।
ਇਹ ਯੂਜ਼ ਕਰਨਾ ਦੇਖ ਲਾਂਗੇ।
ਆ ਵੀ ਤੇ ਸ਼ਾਰਪ ਕਰਦੇ ਪਏ।
ਕਲੋਜ਼ ਆਟੋਮੈਟਿਕਲੀ, ਨਾਲੇ ਤੇਰੀ ਉਂਗਲ ਨਾ ਵੱਢੂਗਾ।
ਇਹ ਲੈ ਲੈ।
ਸੋਹਣਾ ਵਾ?
ਬਾਈ ਡਾਲਰ ਕੀ ਕਰਨਾ?
ਕਲੋਜ਼।
ਪੈਸੇ ਪਹਿਲਾਂ ਲਿਖਦੇ, ਮੇਰੇ ਵਾਲਾ ਖਤਮ ਹੋ ਗਿਆ।
ਕੀ ਕਲੋਜ਼ ਕੀ ਕਹਿਣ ਲੱਗਾ ਸੀ?
ਚਲੋ ਠੀਕ।
ਮੰਮਾ,
ਆ ਵੀ ਹੈਗਾ, ਆ ਦੇਖ ਕਲਦੀ ਬਾਤ ਆ।
ਕੀ ਖਤਮ ਹੋ ਗਿਆ? ਕੀ ਹੋਇਆ? ਰੇਸ ਕਰਨ ਵਾਸਤੇ।
ਇਰੇਜ਼ ਨਹੀਂ, ਜਦੋਂ ਪੈਨ ਨਾਲ ਲਿਖੀਦਾ, ਜਦੋਂ ਕੋਈ ਮਿਸਟੇਕ ਹੋ ਜਾਂਦੀ।
ਹਾਂ, ਉਹਦੇ ਉੱਪਰ ਰੇਸ ਕਰਨ ਵਾਸਤੇ ਉਂਗਲ ਕਰਨ ਵਾਸਤੇ। ਆਪਾਂ ਨੂੰ ਕੋਈ ਲੋੜ ਨਹੀਂ। ਤੂੰ ਪੈਨ ਨਾਲ ਲਿਖਦੀ ਸਕੂਲੇ ਕੰਮ?
ਬੁੱਕਾਂ ਬੁੱਕਾਂ ਉਹੀ ਲੈਂਦੀ ਰਹੂ। ਬੁੱਕ ਲੈ ਕੇ ਕਰਨਾ ਕੀ ਪਹਿਲਾਂ ਮੈਨੂੰ ਇਹ ਦੱਸ ਪੁੱਤ, ਬੁੱਕ ਦਾ ਕੀ ਕੰਮ ਤੇਰੇ ਕੋਲੇ?
ਤੇਰੇ ਕੋਲ ਹੈਗੀ ਗੱਲ ਏਡੀ ਸੋਹਣੀ ਜਿਹੜੀ ਲਿਆਂਦੀ ਹੱਲੇ ਉੱਥੋਂ ਆਨਲਾਈਨ ਮੰਗਾਈ ਜਿਹੜੀ ਤੂੰ?
ਕੀ ਬੁੱਕ? ਹਾਂ, ਅਜੇ ਥੋੜੇ ਦਿਨ ਪਹਿਲਾਂ ਮੰਗਾਈ ਆ। ਮੇਰੇ ਪੈਸਿਆਂ ਨਾਲ ਤਾਂ ਇਹਦੇ ਸਮਾਨ ਮਸਾਂ ਪੂਰਾ ਆਉਂਦਾ। ਆਹ ਦੇਖ ਲਓ, ਲਾਟੂ ਜਿਹਾ ਵੀ ਘੁੰਮਣ ਵਾਲਾ। ਆਹ ਕੀ ਆ?
ਉਹ ਤਾਂ ਮੈਂ ਥੱਕ ਗਈ ਆ। ਇੱਧਰ ਤਾਂ ਬਰਥਡੇ ਦਾ ਹੀ ਸਮਾਨ ਆ, ਇੱਧਰ ਤਾਂ ਕੁਛ ਨਹੀਂ ਹੈ।
ਆਹ ਕੀ ਆ?
ਕੱਢ ਗੇੜਾ ਤੁਸੀਂ।
ਆ ਭਮੀਰੀ ਆ।
ਲੱਗਦਾ ਤਾਂ ਨਹੀਂ ਭੰਬੀਰੀ ਤਾਂ ਲੈ ਲਈ ਆ, ਰੌਲਾ ਪਾਉਂਦੀ ਬਸ ਕਮਾਈ ਜਾਊਗੀ ਭੰਬੀਰੀ।
ਆਹ ਕੀ ਆ?
ਆਹੋ, ਉਹੀ ਹੈ ਭੰਬੀਰੀ।
ਨਹੀਂ, ਸ਼ਾਰਪਨਰ ਆ। ਆਹ ਦੇਖ, ਨਾਲੇ ਸ਼ਾਰਪਨਰ ਆ, ਨਾਲੇ ਭਮੀਰੀ ਆ। ਸ਼ਾਰਪਨਰ ਪਾਸ ਭਮੀਰੀ ਆ। ਦੇਖ
ਅੱਛਾ, ਰਾਵੀ ਨੂੰ
ਰਾਵੀ ਨੂੰ ਕਹ ਇਹ ਲੈ ਲੈ, ਨਾਲੇ ਸ਼ਾਰਪਨਰ ਨਾਲੇ ਭਮੀਰੀ।
ਰਵਨੀਤ, ਓਏ ਰਾਵੀ,
ਇੱਧਰ ਸਾਰੇ ਕਾਰਡ ਵਗੈਰਾ ਹੁੰਦੇ ਆ। ਆਹ ਦੇਖੋ, ਜੇ ਆਪਾਂ ਕਿਸੇ ਨੂੰ ਵਿਸ਼ ਕਰਨਾ, ਬਰਥਡੇ, ਕੋਈ ਐਨੀਵਰਸਰੀ, ਕੁਛ ਵੀ, ਤੁਸੀਂ ਕਾਰਡ ਲੈ ਸਕਦੇ ਹੋ।
ਘੁੰਮੀ ਜਾਂਦੀ ਸੋਹਣੀ ਫਿਰ ਇਹ ਆ ਜਾਂਦੀ ਹੈ ਨਾ।
ਜਿੱਦਾਂ ਆਪੇ
ਆਪੇ ਥੋੜੀ ਤੂੰ ਉਹਨੂੰ ਐ ਕਰੂੰਗੀ, ਉਹਨੇ ਫਿਰ ਘੁੰਮਣਾ।
ਜਿਵੇਂ ਕੜਾ ਘੁਮਾਉਣਾ ਹੁੰਦਾ ਉਵੇਂ ਘੁੰਮੂਗਾ, ਐਵੇਂ ਕਰਕੇ।
ਉਹ ਜਿੱਦਾਂ
ਹੂੰ
ਤੇ ਜਦੋਂ ਇਹਨੂੰ ਏਦਾਂ ਲਾਈਦਾ ਉਦੋਂ
ਦੇਖੋ, ਸ਼ਾਰਪ ਵੀ ਹੋ ਜਾ ਕਰਨੀ ਪੈਨਸਲ।
ਹਮ
ਭੰਬੀਰੀ ਵੀ ਹੈ, ਘੁੰਮਿਆ ਵੀ ਕਰੂ ਭੰਬੀਰੀ ਵਾਂਗੂ।
ਇਹ ਆਟੋਮੈਟਿਕਲੀ ਕੀ ਆਪਨ।
ਅੱਛਾ, ਇਹ ਲੈਣੀ ਹੈ ਜਿਹੜੀ ਤੇਰਾ ਮਨ ਕਰਦਾ ਉਹ ਲੈ ਲੈਣੀ ਤੂੰ ਫਿਰ।
ਘੁੰਮਦਿਆਂ ਘੁਮਾਉਂਦਿਆਂ ਅਸੀਂ ਪਹੁੰਚ ਚੁੱਕੇ ਹਾਂ ਫਰੂਟੀ ਗਾਣਾ ਤੇ ਸ਼ਾਮ ਦੇ ਹੋ ਗਏ ਸਵਾ ਸੱਤ। ਹੁਣ ਸਬਜ਼ੀਆਂ ਸੁਬਜ਼ੀਆਂ ਜਿਹੜੀਆਂ ਅਸੀਂ ਉਹ ਇੱਥੋਂ ਲਵਾਂਗੇ, ਕਿਉਂਕਿ ਇੱਥੇ ਸਬਜ਼ੀ ਵਗੈਰਾ ਵਧੀਆ ਮਿਲ ਜਾਂਦੀ ਹੈ। ਵੈਜੀਟੇਬਲਸ ਵਗੈਰਾ ਜੋ ਵੀ ਲੈਣਾ ਉਹ ਇੱਥੋਂ ਵਧੀਆ ਮਿਲ ਜਾਂਦੇ ਆ।
ਆਪਣੇ punjabi ਜ਼ਿਆਦਾਤਰ ਸਬਜ਼ੀਆਂ ਸੁਬਜ਼ੀਆਂ ਲੈਣੀਆਂ ਇੱਥੋਂ ਹੀ ਪ੍ਰੈਫਰ ਕਰਦੇ ਆ ਤੇ ਬਾਕੀ ਸਮਾਨ ਹੋਰਾਂ ਸਟੋਰਾਂ ਤੋਂ। ਟਮਾਟਰ ਚਾਹੀਦੇ ਹਨਾ, ਨਾਲੇ ਹਰੀਆਂ ਮਿਰਚਾਂ ਇੱਕ ਵਾਰੀ। ਹਾਂ ਠੀਕ ਆ, ਪਾਵਾਂ ਆਹ ਦੇਖ ਹਰੀਆਂ ਮਿਰਚਾਂ, ਟਮਾਟਰ ਪਾਵਾਂ ਮੈਂ? ਆਹ ਲੈ, ਆਹ ਮਿਰਚਾਂ ਕਿੱਡੀਆਂ ਸੋਹਣੀਆਂ ਹਨਾ।
ਤੇ ਖਾਣ ਵਾਲੀਆਂ ਆ।
ਇਹਨਾਂ ਦੇ ਇਦਾਂ ਮਿਰਚਾਂ ਮੁਰਚਾਂ ਬੜੀਆਂ ਸੋਹਣੀਆਂ ਹੁੰਦੀਆਂ ਆਹ,
ਇਹ ਬਾਹਲੀਆਂ ਨਿੱਕੀਆਂ ਤੇ ਖਾਣ ਵਾਲੀਆਂ ਹੀ ਆ।
ਕਈ ਵਾਰੀ ਕੌੜੀਆਂ ਹੁੰਦੀਆਂ। ਹਾਂ ਲੈ ਮੈਨੂੰ ਲਿਫਾਫਾ ਦੇ, ਮੈਂ ਟਮਾਟਰ ਪਵਾ ਕੇ ਲਿਆਵਾਂ।
ਥੋੜੀਆਂ ਜਿਹੀ।
ਤੁਸੀਂ ਪਾਓ ਮਿਰਚਾਂ ਤੇ ਮੈਂ ਪਾਉਣਾ ਟਮਾਟਰ। ਇੱਥੋਂ ਪਾਉਣੇ ਆਹ ਹੈਗੇ ਇੱਕ ਸੌ ਨੜਿੰਨਵੇਂ ਨੂੰ ਐਲ ਵੀ ਤੇ ਆਹ ਹੈਗੇ ਇੱਕ ਸੌ ਉਣਾਨਵੇਂ ਨੂੰ ਐਲ ਵੀ। ਮੈਨੂੰ ਸਗੋਂ ਆਹ ਇੱਕ ਸੌ ਉਣਾਨਵੇਂ ਵਾਲੇ ਵਧੀਆ ਲੱਗਦੇ ਆ ਇੱਕ ਸੌ ਨੜਿੰਨਵੇਂ ਨਾਲੋਂ। ਆ ਨਿੰਬੂ ਬਹੁਤ ਸੋਹਣੇ ਪਏ ਆ, ਦੇਖ ਲਓ ਤਾਜ਼ੇ ਤਾਜ਼ੇ। ਆ ਟਮਾਟਰ ਬੰਦੇ ਨੇ ਟੋ ਟਮਾਟਰ ਹਮੇਸ਼ਾ ਟੋਹ ਕੇ ਲੈਣਾ ਹੁੰਦਾ। ਹੁਣ ਪਤਾ ਨਹੀਂ ਸਖਤ ਲੈਂਦੇ ਕਿ ਪੋਲਾ ਜਿਹਾ ਦੇਖ ਕੇ ਲੈਂਦੇ, ਪੋਲਾ ਜਿਹਾ ਸਖਤ ਜਿਹਾ ਲੈ ਲੈਂਦੇ ਆ ਹਨਾ, ਸਖਤ ਵਧੀਆ ਹੁੰਦਾ ਕਹਿੰਦੇ। ਦੱਸਿਓ ਵੀ ਕਿਹੜਾ ਸਖਤ ਟਮਾਟਰ ਟੋਹ ਕੇ ਸਖਤ ਲਈਦੇ ਕਿ ਸਖਤ ਹੀ ਲਈਦੇ ਆ ਹਨਾ। ਥੋੜ੍ਹੇ ਸਖਤ ਹੋਣ ਨਾ ਚੀਰਨ 'ਚ ਵਧੀਆ ਰਹਿੰਦੇ ਆ, ਪੀਸ ਵਧੀਆ ਬਣ ਜਾਂਦਾ। ਪੋਲੇ ਜਿਹੇ ਜਿਹੜੇ ਹੁੰਦੇ ਆ ਉਹ ਪਾਣੀ ਜਿਹਾ ਨਿਕਲ ਆਉਂਦਾ ਜੋ ਚੀਰੀ ਦਾ। ਆਹ ਵਧੀਆ ਨੇ ਸਗੋਂ ਇੱਕ ਸੌ ਉਣਾਨਵੇਂ ਵਾਲੇ। ਗੋਭੀ ਪਈ ਆ। ਆ ਬੈਂਗਣ ਵਿਚਾਰੇ ਜੇ ਰੁੱਸੇ ਰੁੱਸੇ ਫਿਰਦੇ ਆ, ਇਹਨਾਂ ਨੂੰ ਕੋਈ ਲੈਂਦਾ ਹੀ ਨਹੀਂ ਲੱਗਦਾ। ਟਮਾਟਰ ਮੈਨੂੰ ਲੱਗਦਾ ਵਾਧੂ ਹੋਣੇ ਆ ਹਨਾ, ਬਹੁਤ ਹੋਣੇ ਆ। ਇੰਨੇ ਕੁ ਪਾ ਲਏ ਮੈਂ ਟਮਾਟਰ, ਬਹੁਤ ਆ ਇੰਨੇ ਕੁ। ਆ ਭਿੰਡੀਆਂ, ਆ ਲੌਕੀ।